ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਬਣਾ ਰਹੇ ਹਾਂ ਜੀ ਸਿੰਪਲ ਪਰੌਂਠੇ ਦਹੀਂ ਨਾਲ, ਲੂਣ ਮਿਰਚ ਪਾ ਕੇ ਬਣਾ ਲਾਂਗੇ ਜੀ। ਇਹ ਲੂਣ ਤੇ ਮਿਰਚ ਰੱਖ ਲਾਂਗੇ ਜੀ ਕੋਲੇ ਆਪਾਂ। ਪੇੜੇ 10-12 ਕਰਕੇ ਰੱਖ ਲਏ ਨੇ ਜੀ ਮੈਂ, ਜ਼ਿਆਦਾ ਨਹੀਂ ਬਣਾਉਣੇ ਅੱਜ। ਅੱਜ ਅਸੀਂ ਦੋਨੋਂ ਹੀ ਘਰ ਆ ਜੀ, ਮੈਂ ਤੇ ਮੇਰਾ ਬੇਟਾ। ਇੱਕ ਬੇਟਾ ਗਿਆ ਹੋਇਆ ਜੀ, ਛੁੱਟੀਆਂ 'ਚ ਬੱਚੇ ਆਏ ਹੋਏ ਸੀਗੇ, ਉਹ ਵੀ ਚਲੇ ਗਏ ਨੇ ਜੀ ਸਾਰੇ ਹੁਣ। ਸਵੇਰੇ ਸਵੇਰੇ ਦਹੀਂ ਨਾਲ ਤਾਂ ਪਰੌਂਠੇ ਵਧੀਆ ਲੱਗਦੇ ਨੇ ਜੀ ਗਰਮੀ 'ਚ। ਕਈ ਵਾਰੀ ਆਪਾਂ ਦਾਲ ਸਬਜ਼ੀ ਨਾਲ ਵੀ ਖਾ ਲੈਂਦੇ ਹਾਂ ਜੀ ਦਹੀਂ ਦੇ, ਤੇ ਕਦੇ ਪਰੌਂਠੇ ਬਣਾ ਲੈਂਦੇ ਹਾਂ। ਤਵਾ ਹਜੇ ਆਪਣਾ ਗਰਮ ਨਹੀਂ ਹੋਇਆ ਜੀ। ਜਦੋਂ ਬੱਚਿਆਂ ਦੇ ਸਕੂਲ ਖੁੱਲ੍ਹ ਗਏ ਜੀ, ਫੇਰ ਕੰਮ ਥੋੜ੍ਹੇ ਜਿਹੇ ਜਲਦੀ ਹੋ ਜਾਇਆ ਕਰਨਗੇ ਟਾਈਮ ਨਾਲ। ਹੁਣ ਬੱਚੇ ਲੇਟ ਉੱਠਦੇ ਨੇ ਛੁੱਟੀਆਂ ਕਰਕੇ, ਤਾਂ ਲੇਟ ਹੋ ਜਾਂਦੇ ਆ ਜੀ। ਇਹ ਤਵਾ ਆਪਣਾ ਘੱਟ ਗਰਮ ਹੋਇਆ ਜੀ, ਇਹ ਭਾਰੀ ਹੈ ਜੀ ਤਵਾ ਥੋੜ੍ਹਾ ਜਿਹਾ, ਟਾਈਮ ਨਾਲ ਗਰਮ ਹੁੰਦਾ।
ਚੰਗੀ ਤਰ੍ਹਾਂ ਸੇਕ ਲਾਂਗੇ ਜੀ ਇਹਨੂੰ ਆਪਾਂ। ਕਈ ਵਾਰ ਸਿੰਪਲ ਖਾਣਾ ਵੀ ਬਹੁਤ ਵਧੀਆ ਲੱਗਦਾ ਜੀ। ਜਿਵੇਂ ਦਾਲਾਂ ਸਬਜ਼ੀਆਂ ਗਰਮੀ 'ਚ ਕਈ ਵਾਰੀ ਵਧੀਆ ਨਹੀਂ ਲੱਗਦੀਆਂ, ਐਂ ਹੁੰਦਾ ਜੀ ਮਨ ਵੀ ਚਟਣੀ ਬਣਾ ਕੇ ਰੋਟੀ ਖਾਈਏ। ਇਹ ਤਿੰਨ ਖੂੰਜਾ ਬਣਾ ਲਾਂਗੇ ਜੀ। ਦੋਨੇ ਤਰ੍ਹਾਂ ਦੇ ਬਣਾ ਲਾਂਗੇ ਆਪਾਂ। ਹੋਰ ਕੰਮ ਆਪਾਂ ਕਰ ਲਏ ਨੇ ਜੀ ਸਾਰੇ। ਇੱਕ ਰਸੋਈ ਦਾ ਰਹਿੰਦਾ ਤੇ ਇੱਕ ਪੋਚੇ ਲਾਉਣੇ ਰਹਿੰਦੇ ਨੇ ਜੀ। ਸਾਰੇ ਬਣਾ ਲਈਏ ਜੀ ਆਪਾਂ। ਪਰੌਂਠੇ ਬਣਾ ਲਏ ਜੀ ਆਪਾਂ ਸਾਰੇ। ਆ ਲਾਸਟ ਆ ਤਵੇ ਦੇ ਉੱਤੇ। ਹੁਣ ਆਪਾਂ ਗਰਮ ਗਰਮ ਖਾ ਲੈਂਦੇ ਹਾਂ ਜੀ। ਇਹ ਰੋਟੀ ਪਾ ਲਈ ਜੀ ਆਪਾਂ ਦੋ ਪਲੇਟਾਂ 'ਚ। ਇੱਕ 'ਚ ਆਪਾਂ ਤਿੰਨ ਖੂੰਜੇ ਧਰ ਲਏ ਜੀ, ਇੱਕ 'ਚ ਚਾਰ। ਪਿਆਜ਼ ਤੇ ਅਚਾਰ ਲੈ ਲਿਆ ਨਾਲ ਆਪਾਂ। ਦਹੀਂ 'ਚ ਬੂੰਦੀ ਪਾ ਲਈ ਤੇ ਲੱਸੀ ਲੈ ਲਈ ਹੈ ਜੀ। ਹੁਣ ਆਪਾਂ ਕਰਦੇ ਹਾਂ ਜੀ ਇਹ ਸ਼ੋਕੇਸ ਸਾਫ਼। ਇਹਦਾ ਸਾਰਾ ਸਮਾਨ ਕੱਢ ਲੈਂਦੇ ਆਪਾਂ ਬਾਹਰ ਪਹਿਲਾਂ।
ਇਹ ਫੋਟੋਆਂ ਚੱਕ ਲੈਂਦੇ ਆ ਜੀ ਪਹਿਲਾਂ ਆਪਾਂ। ਅੱਜ ਇਹ ਬੈੱਡ ਸ਼ੀਟ ਵੀ ਧੋਤੀ ਆ ਆਪਾਂ। ਇਹ ਛੋਟਾ ਜਿਹਾ ਟਰੈਕਟਰ ਹੈ ਜੀ। ਇਹ ਹੈ ਜੀ ਇੱਕ ਚਰਖਾ, ਚਰਖੇ ਦੇ ਨਾਲ ਛੋਟੀ ਜਿਹੀ ਪੀੜ੍ਹੀ। ਇਹ ਲਿਆ ਕੇ ਦਿੱਤਾ ਸੀਗਾ ਜੀ ਮੇਰੀ ਭਤੀਜੀ ਨੇ ਪਟਿਆਲੇ ਤੋਂ। ਆਪਾਂ ਸਾਰਾ ਸਮਾਨ ਕੱਢ ਲਈਏ ਜੀ ਪਹਿਲਾਂ। ਇਹ ਕੱਢ ਲਿਆ ਜੀ ਆਪਾਂ ਸਾਰਾ ਸਮਾਨ। ਹੁਣ ਆਪਾਂ ਪਹਿਲਾਂ ਸ਼ੋਕੇਸ ਸਾਫ਼ ਕਰਦੇ ਹਾਂ। ਸਾਫ਼ ਕਰਕੇ ਫਿਰ ਦਿਖਾਉਂਦੇ ਹਾਂ ਜੀ। ਇਹ ਆਪਾਂ ਸਾਫ਼ ਕਰ ਲਿਆ ਜੀ ਸਾਰਾ ਸਮਾਨ। ਇੱਧਰ ਆਪਾਂ ਸ਼ੋਕੇਸ ਵੀ ਸਾਫ਼ ਕਰ ਲਿਆ। ਹੁਣ ਇਹਨੂੰ ਸੈੱਟ ਕਰ ਦਿੰਦੇ ਆਪਾਂ ਸਾਰੇ ਸਮਾਨ ਨੂੰ। ਪਹਿਲਾਂ ਧਰਦੇ ਹਾਂ ਜੀ ਆਪਾਂ ਹਰਿਮੰਦਰ ਸਾਹਿਬ ਦੀ ਫੋਟੋ। ਇਹ ਪਿਛਲੇ ਸਾਲ ਅਸੀਂ ਗਏ ਸੀਗੇ ਜੀ ਹਰਿਮੰਦਰ ਸਾਹਿਬ, ਉੱਥੋਂ ਲੈ ਕੇ ਆਏ ਸੀ। ਉੱਪਰ ਧਰ ਦਿੰਦੇ ਹਾਂ ਜੀ ਇਹਨੂੰ। ਇੱਕ ਹੋਰ ਹੈ ਜੀ, ਇਹਨੂੰ ਵੀ ਇੱਥੇ ਧਰ ਦਾਂਗੇ ਜੀ। ਇਹ ਆਪਾਂ ਕਰ ਦਿੱਤਾ ਜੀ ਸੈੱਟ ਸਾਰਾ ਕੁਛ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।